ਯੂਨੀਵਰਸਿਟੀ ਦੀ ਇੱਕ ਫਾਰਮਲ ਸੰਸਥਾ ਹੈਗੀ ਹੈ ਏਸੈਪ, ਉਹਦਾ ਜਿਹੜਾ ਮੈਂਬਰ ਹੈਗਾ ਐਗਰੀਕਲਚਰ ਸਟੂਡੈਂਟ ਐਸੋਸੀਏਸ਼ਨ ਪੰਜਾਬ।
ਤੇ ਕਾਹਦੇ ਲਈ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ?
ਇਹ ਸਰ ਅਸੀਂ ਕਿਉਂਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿਦਿਆਰਥੀ ਹਾਂ, ਪੰਜਾਬ ਦਾ ਇੱਕ ਪਹਿਲਾਂ ਤਾਂ ਮੁੱਖ ਜਿਹੜੀ ਸਟੇਟ ਆ, ਪੰਜਾਬ ਇੱਕ ਅਗਰੇਰੀਅਨ ਸਟੇਟ ਆ। ਸਾਡੇ ਕੋਲੇ ਯੂਨੀਵਰਸਿਟੀ ਨੰਬਰ ਇੱਕ ਆ ਇੰਡੀਆ ਦੀ, ਪਰ ਸਾਡੇ ਸਕੂਲਾਂ ਦੇ ਵਿੱਚ ਵਿਸ਼ਾ ਲਾਜ਼ਮੀ ਹੈ ਨਹੀਂ। ਦੇਖ ਰਹੇ ਹੋ ਇਹ ਐਗਰੀਕਲਚਰ ਸਟੂਡੈਂਟ ਐਸੋਸੀਏਸ਼ਨ ਪੰਜਾਬ ਦਾ ਜਿਹੜਾ ਇਕੱਠ ਆ, ਜਿਹੜੀਆਂ ਸਾਡੀਆਂ ਮੁੱਖ ਮੰਗਾਂ ਉਹ ਖੇਤੀਬਾੜੀ ਮਹਿਕਮੇ ਦੇ ਵਿੱਚ ਜਿਹੜੀਆਂ ਸੱਤਰ ਪਰਸੈਂਟ ਅਸਾਮੀਆਂ ਜਿਹੜੀਆਂ ਖਾਲੀ ਪਈਆਂ, ਜਿਨ੍ਹਾਂ ਬਾਰੇ ਵਿਚਾਰਿਆ ਨਹੀਂ ਜਾ ਰਿਹਾ। ਅਸੀਂ ਇੰਨੀਆਂ ਪ੍ਰੋਫੈਸ਼ਨਲ ਡਿਗਰੀਆਂ ਕਰਕੇ ਵੀ ਫੇਰ ਸੜਕਾਂ ਦੇ ਉੱਤੇ ਧੱਕੇ ਖਾ ਰਹੇ ਹਾਂ, ਕਿਉਂਕਿ ਸਾਡੇ ਮਨ ਦੇ ਵਿੱਚ ਹੀ ਇਹ ਚੀਜ਼ ਹੈਗੀ ਹੈ ਵੀ ਜਿੰਨਾ ਤੱਕ ਅਸੀਂ ਸੜਕਾਂ ਤੇ ਨਹੀਂ ਆਉਣੇ, ਅਸੀਂ ਭਾਵੇਂ ਗੋਲਡ ਮੈਡਲਿਸਟ ਹੋਈਏ, ਕਿੰਨਾ ਮਰਜ਼ੀ ਅਸੀਂ ਪੜ੍ਹ ਲਈਏ, ਚਾਹੇ ਅਸੀਂ ਐਮਐਸਸੀਆਂ ਕਰ ਲਈਏ, ਚਾਹੇ ਪੀਐਚਡੀਆਂ ਕਰ ਲਈਏ, ਤਾਂ ਵੀ ਸਾਡੀ ਵੈਲਿਊ ਸਿਰਫ ਸੜਕਾਂ ਹੀ ਜਿਹੜੀਆਂ ਪਛਾਣਦੀਆਂ। ਸੋ ਆਪਣੇ ਹੱਕ ਦੀ ਜਿਹੜੀ ਗੱਲ ਕਰਨ ਦੇ ਲਈ, ਆਪਣੇ ਰੁਜ਼ਗਾਰ ਦੇ ਲਈ, ਕਿਉਂਕਿ ਅਸੀਂ ਜ਼ੋਰ ਪੜ੍ਹਾਈ 'ਚ ਵੀ ਓਨਾ ਹੀ ਲਾਉਣੇ ਆ ਜਿੰਨਾ ਫਿਰ ਅਸੀਂ ਜ਼ੋਰ ਹੁਣ ਇੱਥੇ ਲਾਵਾਂਗੇ। ਸੋ ਪੁਰਜੋਰ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਸਾਡਾ ਜਿਹੜਾ ਸਾਥ ਦਿਓ। ਸਾਡੀ ਜਿਹੜੀ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੇ ਸਾਰੇ ਵਿਦਿਆਰਥੀ ਨੇ ਅੱਜ ਉਹ ਆਪਣੇ ਏਕੇ ਦਾ ਸਬੂਤ ਇੱਥੇ ਦੇ ਰਹੇ ਨੇ, ਅੱਜ ਇਕੱਠੇ ਹੋਏ ਨੇ। ਪੰਜਾਬ ਸਰਕਾਰ ਸਾਡਾ ਏਕਾ।